ਉਹ ਸਿਆਣਿਆਂ ਦੀ ਕਹਾਵਤ ਹੈ ਕਿ ਰੱਜ ਪਚਾਵੇ ਮੱਝ ਤੇ ਜਾਂ ਪਚਾਵੇ ਬਾਣੀਆਂ। ਉਸ ਰੱਜ ਦਾ ਰਿਜ਼ਲਟ ਇਹ ਹੋਇਆ ਕਿ ਇਹਨਾਂ ਨੂੰ ਇਨਾਮ ਮਿਲ ਗਿਆ ਸੀ ਉੱਥੋਂ ਜ਼ਿਆਦਾ। ਇਨਾਮ ਜ਼ਿਆਦਾ ਮਿਲਣ ਦਾ ਰਿਜ਼ਲਟ ਇਹ ਹੋਇਆ ਕਿ ਇਹਨਾਂ ਨੇ ਕਿਹਾ ਵੀ ਹੁਣ ਅਸੀਂ ਰੱਬ ਬਣ ਗਏ, ਹੁਣ ਨਹੀਂ ਸਾਨੂੰ ਕਿਸੇ ਦੀ ਪਰਵਾਹ, ਚਾਹੇ ਬੰਦਾ ਮਾਰ ਦਈਏ। ਚ ਉਹਨਾਂ ਨੇ ਕਿਹਾ ਨਹੀਂ ਆ ਗਏ ਅਸੀਂ ਅੱਗੇ ਵੀ ਕਾਊਂਟਰ ਕਰਕੇ ਅਸੀਂ ਤੇਰਾ ਵੀ ਐਨਕਾਊਂਟਰ ਕਰ ਦਿਆਂਗੇ। ਪਰ ਆਫਟਰ ਆਲ ਉਹ ਵੀ ਆਰਮੀ ਦਾ Colonel ਸੀ, ਕੋਈ ਛੋਟਾ ਮੋਟਾ ਰੈਂਕ ਨਹੀਂ। ਆਰਮੀ ਦੇ ਇੱਕ Colonel ਦੇ ਅੰਡਰ ਇੱਕ ਯੂਨਿਟ ਦੇ ਵਿੱਚ ਪੰਜ ਸੌ ਮੁਲਾਜ਼ਮ ਹੁੰਦੇ ਨੇ ਘੱਟ। ਉਹ 'ਚ ਇਹੋ ਜਿਹੀ ਬੁਰਸ਼ਾਗਰਦੀ ਜਦੋਂ ਪਹਿਲਾਂ ਵੇਲਿਆਂ ਤੇ ਹੁੰਦੀ ਸੀ, ਤੀਹ ਤੀਹ ਸਾਲ ਬਾਅਦ ਰਿਟਾਇਰ ਹੋਇਆਂ ਨੂੰ ਅੱਜ ਮਰਨ ਤੇ ਬੰਦੇ ਬੈਠੇ ਸਾਡੇ ਜਿਨ੍ਹਾਂ ਨੇ ਬੁਰਸ਼ਾਗਰਦੀ ਕੀਤੀ ਸੀ, ਉਹਨਾਂ ਨੂੰ ਉਮਰ ਉਮਰ ਕੈਦ ਹੋ ਰਹੀ ਹੈ। ਮੈਂ ਉਹਨਾਂ ਨੂੰ ਵਾਰ-ਵਾਰ ਇਹੋ ਕਹਿਣਾ, ਸੋਚ ਸਮਝ ਕੇ ਕੰਮ ਕਰੋ, ਵਰਬਲੀ ਆਰਡਰਾਂ ਤੇ ਕੋਈ ਕੰਮ ਨਾ ਕਰੋ। ਇਹ ਅਫਸਰਾਂ ਨੇ ਪੈਰ ਖਿੱਚ ਜਾਣਾ, ਪਿੱਛੇ ਫਸਣਾ ਤੁਸੀਂ ਹੈ। ਤੁਸੀਂ ਦੱਸੋ ਪਿਛਲੇ ਕੇਸਾਂ ਦੇ ਵਿੱਚ ਕੋਈ ਅਫਸਰ ਅੰਦਰ ਦਿੱਤਾ? ਇਸ ਕੇਸ ਦੇ ਵਿੱਚ ਕੋਈ ਐਸਐਸਪੀ, ਕੋਈ ਡੀਆਈਜੀ ਕੋਈ ਅੰਦਰ ਦਿੱਤਾ? ਦਿੱਤੇ ਸਿਰਫ ਉਹੀ ਨੇ ਥੱਲੇ ਵਾਲੇ ਮੁਲਾਜ਼ਮ, ਪਤਾ ਹੀ ਨਹੀਂ ਬੰਦੇ ਕਿਹੜੇ ਸੀ। ਫਿਰ ਇਹਨਾਂ ਨੇ ਬਾਰਾਂ ਬੰਦੇ ਸਸਪੈਂਡ ਕਿਉਂ ਕੀਤੇ?
ਗੱਲ ਤਾਂ ਇਹ ਹੈ ਨਾ ਵੀ ਬ- ਪੰਜਾਬ ਪੁਲਿਸ ਆਪਣੇ ਬੰਦੇ ਹੀ ਨਹੀਂ ਪਛਾਣਦੀ, ਆਪਣੇ ਇੰਸਪੈਕਟਰ ਨਹੀਂ ਪਛਾਣਦੀ, ਤਾਂ ਉਹ ਚੋਰਾਂ ਉਚੱਕਿਆਂ ਨੂੰ ਕਿੱਥੋਂ ਫੜੂਗੀ, ਕ੍ਰਿਮੀਨਲਾਂ ਨੂੰ ਕਿੱਥੋਂ ਫੜੂਗੀ?
ਇਹ ਤੁਹਾਨੂੰ ਪਤਾ ਕਿ ਜਿਸ ਬੰਦੇ ਨੇ ਅਸਲਾ ਰੱਖਿਆ ਉਹਨੇ ਕੀ ਗੱਲ, ਰਫਲ ਵੀ ਉੱਥੇ ਰੱਖੀ, ਉਹਨੇ ਰਫਲ ਦੇ ਵਿੱਚ ਜਿਹੜਾ ਅਸਲਾ ਲੋਡ ਕਰਕੇ ਵੀ ਰੱਖਿਆ, ਕੌਕ ਕਰਕੇ ਵੀ ਰੱਖਿਆ, ਬਈ ਜਦੋਂ ਚੱਕਿਆ ਤਾਂ ਨਾਲ ਹੀ ਗੋਲੀ ਮਾਰ।
ਅਸੀਂ ਲਗਾਤਾਰ ਰੋਜ਼ ਅਖਬਾਰ ਦੇ ਵਿੱਚ ਤਿੰਨ ਤੋਂ ਚਾਰ ਖਬਰਾਂ ਇਨਕਾਊਂਟਰ ਦੀਆਂ ਦੇਖ ਰਹੇ ਹਾਂ। ਇਨਕਾਊਂਟਰਾਂ ਨੂੰ ਗਲੋਰੀਫਾਈ ਕਰਕੇ ਪੇਸ਼ ਕੀਤਾ ਜਾ ਰਿਹਾ ਹੈ। ਹਾਲਾਂਕਿ ਇਨਕਾਊਂਟਰ ਹੋਣਾ ਸਰਕਾਰ ਦੀ ਬਹੁਤ ਚੰਗੀ ਪ੍ਰਾਪਤੀ ਨਹੀਂ ਹੁੰਦੀ, ਇਹ ਨਾਕਾਮੀਆਂ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖਣਾ ਤੇ ਸੁਣਨਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਪੰਜਾਬ ਪੁਲਿਸ ਦਾ ਆਪਣੇ ਪੱਧਰ ਦਾ ਸਨਮਾਨ ਹੈ, ਪਰ ਆਰਮੀ ਦੇ ਸਨਮਾਨ ਦੀ ਜਦੋਂ ਗੱਲ ਆਉਂਦੀ ਹੈ ਤਾਂ ਆਮ ਤੌਰ ਤੇ ਅਸੀਂ ਛੋਟੇ ਹੁੰਦਿਆਂ ਤੋਂ ਹੀ ਦੇਖਦੇ ਆ ਰਹੇ ਹਾਂ, ਜਦੋਂ ਕਿਤੇ ਆਰਮੀ ਦੀ ਟਰੱਕ, ਆਰਮੀ ਦੀ ਗੱਡੀ ਵੀ ਲੰਘਦੀ ਸੀ ਤਾਂ ਬੱਚੇ ਤੱਕ ਸਲੂਟ ਮਾਰਦੇ ਸੀ। ਉਹ ਇੱਕ ਆਪਣੇ ਕਿਸਮ ਦਾ ਦੇਸ਼ ਭਗਤੀ ਦਾ ਜਜ਼ਬਾ ਹੁੰਦਾ ਹੈ। ਪਰ ਬੀਤੇ ਦਿਨੀ ਪਟਿਆਲੇ ਦੇ ਵਿੱਚ ਇੱਕ ਘਟਨਾ ਵਾਪਰੀ ਜਿਸ ਦੇ ਵਿੱਚ Colonel ਦੀ ਕੁੱਟਮਾਰ ਕਰ ਦਿੱਤੀ ਜਾਂਦੀ ਹੈ ਪੰਜਾਬ ਪੁਲਿਸ ਦੇ ਜਵਾਨਾਂ ਦੇ ਵੱਲੋਂ। ਉਹਦੀ ਵੀਡੀਓ ਵੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਮੁੱਦਾ ਬਹੁਤ ਵੱਡਾ ਬਣ ਚੁੱਕਿਆ ਹੈ। ਪਰ ਜਦੋਂ ਇਹ ਬਾਈਨਰੀ ਕ੍ਰੀਏਟ ਹੋ ਜਾਂਦੀ ਹੈ ਕਿ ਪੰਜਾਬ ਪੁਲਿਸ ਜਾਂ ਫਿਰ ਆਰਮੀ, ਚੰਗਾ ਕੌਣ ਹੈ, ਇਮਾਨਦਾਰ ਕੌਣ ਹੈ, ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਪਰ ਅਸੀਂ ਕਿਸੇ ਦੀ ਵੀ ਇਮਾਨਦਾਰੀ ਤੇ ਸ਼ੱਕ ਨਹੀਂ ਕਰਦੇ। ਪੰਜਾਬ ਪੁਲਿਸ ਦੇ ਇੱਕ ਤਰ੍ਹਾਂ ਦੇ ਕੱਢ ਦਿੱਤੇ ਗਏ ਜਾਂ ਬਹੁਤ ਤਰ੍ਹਾਂ ਦੇ ਕੇਸ ਪਾ ਕੇ ਉਲਝਾਏ ਗਏ ਪੁਲਿਸ ਮੁਲਾਜ਼ਮਾਂ ਦੀ ਐਸੋਸੀਏਸ਼ਨ ਹੈ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ, ਉਸ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ ਹੋਣੀ ਸਾਡੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਆ ਕਿ ਇਹੋ ਜਿਹੀਆਂ ਘਟਨਾਵਾਂ ਜਦੋਂ ਵਾਪਰਦੀਆਂ ਨੇ ਤਾਂ ਜਿਹੜੀ ਬਾਈਨਰੀ ਕ੍ਰੀਏਟ ਹੁੰਦੀ ਹੈ ਇਹਨੂੰ ਕਿਵੇਂ ਦੇਖਦੇ ਨੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਇਹ ਦੱਸੋ, ਜਿਹੜੀ ਮੈਂ ਗੱਲ ਕੀਤੀ ਹੈ ਕਿ ਪੁਲਿਸ ਦਾ ਆਪਣੇ ਕਿਸਮ ਦਾ ਸਨਮਾਨ ਹੈ, ਸਨਮਾਨ ਤਾਂ ਨਹੀਂ ਵੈਸੇ ਬਹੁਤੇ ਲੋਕ ਤਾਂ ਗਲਤ ਹੀ ਬੋਲਦੇ ਨੇ ਜਦੋਂ ਵੀ ਬੋਲਦੇ ਨੇ, ਤੇ ਆਰਮੀ ਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਿਆ ਜਾਂਦਾ ਹੈ। ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਫਿਰ ਕੀ ਨਜ਼ਰ ਆਉਂਦਾ ਤੁਹਾਨੂੰ, ਸਭ ਤੋਂ ਵੱਧ ਪਹਿਲੇ ਨੰਬਰ ਤੇ ਕੀ ਆਉਂਦਾ ਦਿਮਾਗ 'ਚ?
ਮੈਂ ਤੇ ਆਰਮੀ ਨੂੰ ਸਲੂਟ ਮਾਰਦਾ ਪਰਿਵਾਰਕ ਤੌਰ ਤੇ, ਕਿਉਂਕਿ ਮੇਰੀ ਸਾਰੀ ਫੈਮਿਲੀ ਆਰਮੀ ਦੀ ਹੈ।
ਹੂੰ
ਇੱਕ ਮੈਂ ਹੀ ਗਲਤ ਕੰਮ ਕੀਤਾ ਜਿਹੜਾ ਪੁਲਿਸ ਵਿੱਚ ਭਰਤੀ ਹੋਇਆ।
ਹੂੰ
ਮੇਰੇ ਫਾਦਰ ਮੈਨੂੰ ਕਹਿੰਦੇ ਰਹੇ, ਕਹਿੰਦੇ ਯਾਰ ਹੋਰ ਮਹਿਕਮਾ ਛੱਡ ਲੈ, ਕਰ ਲੈ ਕੋਈ ਵੀ, ਇਹਨੂੰ ਛੱਡ ਪਰਾਂ, ਇੱਥੇ ਪੁਲਿਸ 'ਚ ਕੀ ਲੈਣਾ। ਤੇ ਸਾਨੂੰ ਬੜਾ ਚਾਅ ਸੀ ਪੁਲਿਸ ਦਾ ਯਾਰ, ਉਦੋਂ ਨਿੱਕੇ ਹੁੰਦੇ ਸੀ ਪਿੰਡਾਂ ਦੇ ਵਿੱਚ ਖਾਕੀ ਕਦੇ ਲਾਲ ਪੱਗ ਬੰਨੀ ਹੋਣੀ ਤੇ ਆਣਾ, ਲੈ ਵੀ ਪੁਲਿਸ ਆ ਗਈ, ਪੁਲਿਸ ਆ ਗਈ।
ਹੂੰ
ਤੇ ਉਹ ਤੁਹਾਡੇ ਵਾਲੀ ਗੱਲ ਵੀ ਜਦੋਂ ਆਰਮੀ ਦੀ ਗੱਡੀ ਵੀ ਲੰਘਣੀ ਤੇ ਲੋਕਾਂ ਨੇ ਸਲੂਟ ਮਾਰਨਾ ਸੀ, ਬੱਚੇ ਛੋਟੇ ਖੇਡਦੇ ਸਲੂਟ ਮਾਰਿਆ ਕਰਨਾ।
ਹੂੰ
ਹੁਣ ਗੱਲ ਇੱਥੇ ਇਹ ਆ ਜਾਂਦੀ ਹੈ ਕਿ ਦੋਵੇਂ ਰਿਸਪੈਕਟ ਰਿਸਪੈਕਟੇਬਲ ਡਿਪਾਰਟਮੈਂਟ ਨੇ, ਪੁਲਿਸ ਵੀ ਤੇ ਆਰਮੀ ਵੀ। ਪਰ ਸਾਡੀ ਪੁਲਿਸ ਨੇ ਜਿੰਨੀ ਸਾਡੀ ਪੁਲਿਸ ਦੀ ਵਰਲਡ ਦੇ ਵਿੱਚ ਨਾਂ ਸੀ, ਦੁਨੀਆ ਰਿਸਪੈਕਟ ਕਰਦੀ ਸੀ, ਔਰ ਉਹਨਾਂ ਹੀ ਨਾਂ ਇਹ ਕੁਛ ਜਿਹੜੇ ਸਾਡੇ ਮਾੜੇ ਅਫਸਰ ਵਿੱਚ ਕਹਿ ਦਈਏ ਆਪਾਂ ਆ ਗਏ ਜਾਂ ਕੁਛ ਮਾੜੇ ਬੰਦੇ ਆ ਗਏ, ਉਹਨਾਂ ਨੇ ਸਾਡਾ ਆਰਮੀ, ਸਾਡੇ ਪੁਲਿਸ ਦਾ ਇੰਨਾ ਕੁ ਮਨੋਬਲ ਡਾਊਨ ਕਰ ਦਿੱਤਾ ਕਿ ਲੋਕੀ ਪ੍ਰੀ ਮੈਚੁਰਡ ਰਿਟਾਇਰਮੈਂਟ ਲੈਣ ਵਾਸਤੇ ਮਜਬੂਰ ਹੋ ਗਏ। ਔਰ ਕੁਛ ਮੁਲਾਜ਼ਮਾਂ ਨਾਲ ਹੀ, ਜਨਤਾ ਨਾਲ ਤੇ ਧੱਕਾ ਬਾਅਦ ਦੀ ਗੱਲ ਹੈ, ਪਹਿਲਾਂ ਮੁਲਾਜ਼ਮਾਂ ਤੋਂ ਆਉਂਦੇ, ਫਿਰ ਫਿਰ ਥੱਲੇ ਨੂੰ ਆਉਂਦੇ ਅਸੀਂ। ਮੁਲਾਜ਼ਮਾਂ ਆਪਣਿਆਂ ਨਾਲ ਜਿਹੜੇ ਕਿ ਕੰਮ ਕਰਨ ਵਾਲੇ ਬੰਦੇ, ਉਹਨਾਂ ਨਾਲ ਇੰਨਾ ਕੁ ਧੱਕਾ ਹੋਇਆ ਕਿ ਉਹ ਮੁਲਾਜ਼ਮਾਂ ਨੂੰ ਰੋਡ ਤੇ ਲਿਆਂਦਾ।
ਹੂੰ
ਰੋਡ ਤੇ ਲਿਆਂਦਾ ਮਤਲਬ ਇਹ ਹੈ ਕਿ ਬਰੀ ਹੋਏ ਮੁਲਾਜ਼ਮ ਡਿਸਮਿਸ, ਅੰਡਰ ਟਰਾਇਲ ਡਿਸਮਿਸ, ਕੋਈ ਗੈਰ ਹਾਜ਼ਰੀ, ਇਹਨਾਂ ਚੀਜ਼ਾਂ ਨੂੰ ਲੈ ਕੇ ਨਾ ਇੰਨਾ ਕੁ ਪੁਲਿਸ ਦਾ ਮਨੋਬਲ ਡਾਊਨ ਹੋ ਗਿਆ। ਅਸੀਂ ਆਵਾਜ਼ ਉਠਾਉਂਦੇ ਹਾਂ ਕਿ ਪੁਲਿਸ ਨਾਲ ਧੱਕਾ ਨਾ ਕਰੋ, ਅਫਸਰਾਂ ਨੂੰ ਵੀ ਕਹਿੰਦੇ ਹਾਂ ਧੱਕਾ ਨਾ ਕਰੋ, ਕਿਉਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਕਿਉਂਕਿ ਸਰਕਾਰ ਇਹਦੇ ਵਿੱਚ ਤਿੰਨ ਸਾਲ ਲੰਘ ਗਏ, ਸਰਕਾਰ ਸਾਲ ਹੀ ਹੋ ਰਿਹਾ, ਅਗਲੇ ਸਾਲ ਤਾਂ ਰੌਲਾ ਪੈ ਜਾਂਦਾ ਸਰਕਾਰਾਂ ਦਾ। ਦੂਜੀ ਗੱਲ ਮੈਂ ਇੱਧਰ ਆ ਜਾਣਾ ਹੁਣ ਜਨਤਾ ਦੇ, ਪਬਲਿਕ ਦੇ। ਪਬਲਿਕ ਦੀ ਕੋਈ ਸੁਣਵਾਈ ਨਹੀਂ ਸਾਡੇ ਪੁਲਿਸ ਮਹਿਕਮੇ 'ਚ ਹੋ ਰਹੀ, ਪਬਲਿਕ ਸੜਕਾਂ 'ਤੇ ਤੁਰੀ ਫਿਰਦੀ ਹੈ, ਪਬਲਿਕ ਦੀ ਕੋਈ ਸੁਣਵਾਈ। ਤੀਜਾ ਹੁਣ ਆ ਜਾਣੇ ਜੀ ਆਪਾਂ Colonel ਸਾਹਿਬ ਵਾਲੇ ਪਾਸੇ। ਮੈਂ Colonel ਸਾਹਿਬ ਵਾਲੇ ਪਾਸੇ ਆ ਜਾਣਾ ਕਿ Colonel ਸਾਹਿਬ ਦਾ ਦੇਖੋ, ਉਹ ਉੱਥੇ ਰਾਤ ਨੂੰ ਕਿਤੇ ਵੀ ਰੁਕੇ, ਮੈਂ ਢਾਬਾ ਵੀ ਨਹੀਂ ਕਹਿੰਦਾ, ਮੈਂ ਚਾਹੇ ਕਿਤੇ ਵੀ ਰੁਕੇ ਹੋਏ, ਜੇ ਉਹਨਾਂ ਕੋਲ ਰੋਂਗ ਪਾਰਕਿੰਗ ਹੋ ਗਈ, ਮੈਂ ਕਹਿੰਦਾ ਉਹਨਾਂ ਨੇ ਮੰਨ ਲਓ ਆਪਾਂ ਹੋ ਗਈ ਕਹਿੰਦੇ ਜਾਂ ਕਰ ਦਿੱਤੀ ਹੈ, ਉਸ ਤਰੀਕੇ ਨੂੰ ਆਪਾਂ ਕੋਈ ਇਹ ਤਾਂ ਹੈ ਨਹੀਂ ਵੀ ਬਲੋਕ ਹੋ ਗਿਆ, ਰਸਤਾ ਬਲੋਕ ਹੋ ਗਿਆ, ਜਿਹੜੀ ਟ੍ਰੈਫਿਕ ਜਾਣ ਆਉਣ ਦੀ ਪਾਬੰਦੀ ਹੋ ਗਈ, ਠੀਕ ਹੈ। ਔਰ ਸਾਡੇ ਮੁਲਾਜ਼ਮ ਪੁਲਿਸ ਦੇ ਜਿਹੜੇ ਆਏ, ਉਹਨਾਂ ਨੇ Colonel ਸਾਹਿਬ ਨੂੰ ਇਹ ਕਿਹਾ ਵੀ ਪਾਸੇ ਕਰ ਦਿਓ, ਉਹਨਾਂ ਕਿਹਾ ਕਰ ਦਿੰਦੇ ਆ। ਉਹ ਕਰਨ ਤੋਂ ਲੈ ਕੇ ਇੰਨਾ ਕੁ ਉਹਨਾਂ ਦਾ ਹਾਈਪਰ ਹੋ ਗਏ ਕਿ ਉਹਨਾਂ ਨੇ Colonel ਸਾਹਿਬ ਨੂੰ ਗਲ ਪੈਣ ਤੱਕ ਗਏ, ਉਹਨਾਂ ਦੇ ਬੇਟੇ ਨੂੰ ਮਾਰਨ ਕੁੱਟੇ ਤੱਕ ਨੌਬਤ ਆ ਗਈ, ਕੁੱਟਿਆ ਮਾਰਿਆ। ਮਾਰ ਕੁੱਟ ਕਰਨ ਤੋਂ ਬਾਅਦ ਉਹ ਭੱਜ ਗਏ, ਉੱਥੋਂ ਚਲੇ ਗਏ। ਔਰ ਜਿਹੜੀ ਸੀਸੀਟੀਵੀ ਕੈਮਰੇ 'ਚ ਫੁਟੇਜ ਉਸ ਵੇਲੇ ਰਿਕਾਰਡ ਹੋਈ, ਉਹ ਰਿਕਾਰਡ ਲੈਣ ਤੋਂ ਬਾਅਦ ਢਾਬੇ ਵਾਲੇ ਮਾਲਕ ਦੇ ਬਿਆਨਾਂ ਤੇ ਇਹਨਾਂ ਨੇ ਪਰਚਾ ਦਿੱਤਾ। ਜਦ ਕਿ ਪਹਿਲਾਂ ਢਾਬੇ ਵਾਲਾ ਮਾਲਕ, ਉਹਨਾਂ ਦੀ ਵਾਈਫ ਨੇ ਦੱਸਿਆ ਕਿ ਉਹ ਪਹਿਲਾਂ ਸਾਨੂੰ ਬਿਆਨ ਦੱਸ ਗਿਆ ਵੀ ਆਹ ਗੱਲਬਾਤ ਹੋਈ ਹੈ, ਪਰ ਦੁਬਾਰਾ ਮੈਂ ਇਹ ਬਿਆਨ ਨਹੀਂ ਦੇਣੇ ਕਿਉਂਕਿ ਮੈਂ ਵੀ ਡਰਦਾ, ਕਿਉਂਕਿ ਬੰਦਾ ਡਰਦਾ ਪੁਲਿਸ ਅਫਸਰਾਂ ਕੋਲ ਸਾਰਿਆਂ ਕੋਲ, ਠੀਕ ਹੈ ਨਾ।
ਜੀ ਜੀ
ਉਹ ਦੁਬਾਰਾ ਬਦਲ ਗਿਆ ਉਸ ਬਿਆਨਾਂ ਤੋਂ। ਚਲੋ ਇਹ ਗੱਲ ਕਰਨ ਤੋਂ ਬਾਅਦ ਉਹਨਾਂ ਪਰਚਾ ਦੇਤਾ ਅਨਨੋਨ ਪਰਸਨ ਤੇ। ਪਰਚਾ ਅਨਨੋਨ ਤੇ ਦੇਣ ਦਾ ਇਹ ਰਿਜ਼ਲਟ, ਤੇ ਜੇ ਉਹ ਇਹਨਾਂ ਨੂੰ ਪਤਾ ਹੀ ਨਹੀਂ ਬੰਦੇ ਕਿਹੜੇ ਸੀ, ਫਿਰ ਇਹਨਾਂ ਨੇ ਬਾਰਾਂ ਬੰਦੇ ਸਸਪੈਂਡ ਕਿਉਂ ਕੀਤੇ?
ਗੱਲ ਤਾਂ ਇਹ ਹੈ ਨਾ ਵੀ ਪੰਜਾਬ ਪੁਲਿਸ ਆਪਣੇ ਬੰਦੇ ਹੀ ਨਹੀਂ ਪਛਾਣਦੀ, ਆਪਣੇ ਇੰਸਪੈਕਟਰ ਨਹੀਂ ਪਛਾਣਦੀ, ਤਾਂ ਉਹ ਚੋਰਾਂ ਉਚੱਕਿਆਂ ਨੂੰ ਕਿੱਥੋਂ ਫੜੂਗੀ, ਕ੍ਰਿਮੀਨਲਾਂ ਨੂੰ ਕਿੱਥੋਂ ਫੜੂਗੀ? ਗੱਲ ਤਾਂ ਇਹ ਹੈ ਨਾ। ਸਵਾਲ ਮੇਰਾ ਅਗਲਾ ਇਹ ਸੀ ਵੀ ਅਸੀਂ ਦੇਖਿਆ ਅੱਸੀਵਿਆਂ ਦੇ ਨੱਬੇਵੇਂ ਦਹਾ ਦਹਾਕੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਬੁਰਛਾਗਰਦੀ ਕੀਤੀ, ਲਲਕਾਰੇ ਮਾਰਦਿਆਂ ਫਿਰਨਾ, ਕਿਸੇ ਨੂੰ ਚੱਕ ਲਿਆ, ਕਿਸੇ ਨੂੰ ਮਾਰਤਾ, ਕਿਸੇ ਦੇ ਲੱਤਾਂ 'ਚ ਗੋਲੀਆਂ ਮਾਰਤੀਆਂ, ਇਹੋ ਜਿਹਾ ਕੰਮ ਚੱਲਦਾ ਸੀ। ਉਸ ਸਮੇਂ ਤਰੱਕੀਆਂ ਵੀ ਲਈਆਂ, ਸਿਪਾਹੀਆਂ ਤੋਂ ਲੈ ਕੇ ਡੀਐਸਪੀ ਤੱਕ ਕੁਝ ਦੇ ਕੁਝ ਬਣ ਗਏ ਲੋਕ। ਇਹੀ ਇੱਥੇ ਹੋਇਆ, ਖੰਨੇ ਦੇ ਵਿੱਚ ਬੱਚੇ ਨੂੰ ਚੱਕ ਲਿਆ ਗਿਆ ਸੀ, ਉਹਦਾ ਐਨਕਾਊਂਟਰ ਕਰਕੇ ਕਹਿੰਦੇ ਵਾਪਸ ਪਰਤੇ ਸੀ ਤੇ ਇਹਨਾਂ ਦੇ ਕਹਿ ਲਈਏ ਵੀ ਇੱਕ ਤਰ੍ਹਾਂ ਦੀ ਹਵਾ ਦੇ ਵਿੱਚ ਸੀ ਇਹ ਵੀ ਸਾਨੂੰ ਹੁਣ ਤਰੱਕੀਆਂ ਮਿਲ ਗਈਆਂ ਨੇ। ਇਹੀ ਕਰਕੇ ਇਹਨਾਂ ਨੇ ਪਟਿਆਲੇ ਜਾ ਕੇ ਉਸ ਜਗ੍ਹਾ ਤੇ ਧੌਂਸ ਦਿਖਾਈ। ਉਸੇ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਇਹ ਨਿਕਲੀ ਹੋਈ ਗੱਲ ਹੈ। ਕੀ ਲੱਗਦਾ ਜਦੋਂ ਇਸ ਤਰੀਕੇ ਦੇ ਨਾਲ ਇੰਨੀ ਖੁੱਲ੍ਹ ਪੁਲਿਸ ਨੂੰ ਦੇ ਦਿੱਤੀ ਜਾਂਦੀ ਹੈ ਤਾਂ ਫਿਰ ਉਹ ਸਿਰ ਨੂੰ ਚੜ੍ਹ ਜਾਂਦੀ ਹੈ?
ਉਹ ਸਿਆਣਿਆਂ ਦੀ ਕਹਾਵਤ ਹੈ ਕਿ ਰੱਜ ਪਚਾਵੇ ਮੱਝ ਤੇ ਜਾਂ ਪਚਾਵੇ ਬਾਣੀਆਂ। ਠੀਕ ਹੈ ਜੀ। ਉਸ ਰੱਜ ਦਾ ਰਿਜ਼ਲਟ ਇਹ ਹੋਇਆ ਕਿ ਇਹਨਾਂ ਨੂੰ ਇਨਾਮ ਮਿਲ ਗਿਆ ਸੀ ਉੱਥੋਂ ਜ਼ਿਆਦਾ।
ਹਾਂ।
ਇਨਾਮ ਜ਼ਿਆਦਾ ਮਿਲਣ ਦਾ ਰਿਜ਼ਲਟ ਇਹ ਹੋਗਾ ਕਿ ਇਹਨਾਂ ਨੇ ਕਿਹਾ ਵੀ ਹੁਣ ਅਸੀਂ ਰੱਬ ਬਣ ਗਏ, ਹੁਣ ਨਹੀਂ ਸਾਨੂੰ ਕਿਸੇ ਦੀ ਪਰਵਾਹ, ਚਾਹੇ ਬੰਦਾ ਮਾਰ ਦਈਏ। ਚ ਉਹਨਾਂ ਨੇ ਕਿਹਾ ਨਹੀਂ ਆ ਗਏ ਅਸੀਂ ਅੱਗੇ ਵੀ ਕਾਊਂਟਰ ਕਰਕੇ ਆਏ, ਤੇਰਾ ਵੀ ਐਨਕਾਊਂਟਰ ਕਰ ਦਿਆਂਗੇ। ਉਹ ਇਸ ਕਰਕੇ ਕਹਿੰਦੇ ਵੀ ਅਸੀਂ ਜੇ ਉੱਥੇ ਬੰਦਾ ਮਾਰਦਾ ਤੈਨੂੰ ਵੀ ਮਾਰ ਦਾਂਗੇ, ਤੂੰ ਕਰ ਲੇਗਾ, ਜੇ ਅਸੀਂ ਉੱਥੋਂ ਇਨਾਮ ਮਿਲਿਆ ਸਾਡਾ ਕੱਖ ਨਹੀਂ ਵਿਗਾੜ ਸਕਦਾ, ਹੁਣ ਅਸੀਂ ਅਸੀਂ ਰੱਬ ਬਣ ਗਏ ਹਾਂ।
ਐ ਲੱਗਦਾ ਹੋਊਗਾ ਵੀ ਇੱਕ ਮਾਰਤਾ ਤਰੱਕੀ ਮਿਲ ਗਈ, ਇੱਕ ਹੋਰ ਮਾਰ ਦਿੰਦੇ ਥੋੜੀ ਹੋਰ ਮਿਲ ਜੂ।
ਨਾ ਤਰੱਕੀ ਦਾ ਜੇ ਲੈਣੀ ਬਾਕੀ ਸੀ, ਤਰੱਕੀ ਵਾਲਾ ਤਾਂ ਕੰਮ ਰਹਿ ਗਿਆ, ਇਹ ਤੇ ਪੈਸੇ ਮਿਲੇ ਸੀ, ਨਗਦ ਇਨਾਮ ਹੀ ਮਿਲਿਆ ਸੀ ਅਜੇ। ਤਰੱਕੀ ਦਾ ਜੇ ਲੈਣੀ, ਤਰੱਕੀ ਦੇ ਲੈਣ ਦਾ ਰਿਜ਼ਲਟ ਇਹ ਮਿਲਿਆ ਕਿ Colonel ਸਾਹਿਬ ਨਾਲ ਜੋ ਇਹਨੇ ਧੱਕਾ ਕੀਤਾ ਨਾ, ਜੋ ਉਹਨਾਂ ਨੇ ਮਾਰਕੁੱਟ ਕੀਤੀ, ਤੇ ਮੁੜ ਕੇ ਦੁਬਾਰਾ ਨਾਨਕ ਸਿੰਘ ਜੀ ਐਸਐਸਪੀ ਸਾਹਿਬ ਨੇ ਇਹਨਾਂ ਨੂੰ ਸ਼ਾਬਾਸ਼ ਦਿੱਤੀ। ਸ਼ਾਬਾਸ਼ ਦੇਣ ਦਾ ਰਿਜ਼ਲਟ ਇਹ ਕਿ ਪਰਚਾ ਦੇ ਦਿੱਤਾ ਅਨਨੋਨ ਬੰਦਿਆਂ ਤੇ। ਪਰ ਆਫਟਰ ਆਲ ਉਹ ਵੀ ਆਰਮੀ ਦਾ Colonel ਸੀ, ਕੋਈ ਛੋਟਾ ਮੋਟਾ ਰੈਂਕ ਨਹੀਂ। ਆਰਮੀ ਦੇ ਇੱਕ Colonel ਦੇ ਅੰਡਰ ਇੱਕ ਯੂਨਿਟ ਦੇ ਵਿੱਚ ਪੰਜ ਸੌ ਮੁਲਾਜ਼ਮ ਹੁੰਦੇ ਨੇ ਘੱਟ। ਉਹ 'ਚ ਉਹ 'ਚ ਲੈਫਟੀਨੈਂਟ Colonel ਵੀ ਹੁੰਦਾ, ਉਹਦੇ 'ਚ ਕੈਪਟਨ ਵੀ ਹੁੰਦਾ, ਉਹ 'ਚ ਮੇਜਰ ਵੀ ਹੁੰਦਾ, ਉਹ 'ਚ ਲੈਫਟੀਨੈਂਟ ਵੀ ਹੁੰਦਾ, ਸੂਬੇਦਾਰ ਵੀ ਹੁੰਦਾ। ਉਹ 'ਚ ਮੈਂ ਕਿਉਂਕਿ ਮੈਨੂੰ ਜ਼ਿਆਦਾ ਆਰਮੀ ਦਾ ਪਤਾ, ਮੈਂ ਆਰਮੀ ਨਾਲ ਰਿਲੇਟਡ ਰਿਹਾ। ਉਹ 'ਚ ਇੰਨੇ ਰੈਂਕ ਹੁੰਦੇ ਉਹਦੇ ਵਿੱਚ, ਥੱਲੇ ਨੂੰ ਆਈ ਜਾਈਏ ਤੇ ਠੀਕ ਆ, ਇੰਨੇ ਹੁੰਦੇ। ਔਰ ਉਹ Colonel ਕੱਲਾ ਇਹਨਾਂ ਸਾਰਿਆਂ ਨੂੰ ਹੈਂਡਲ ਕਰਦਾ, ਠੀਕ ਹੈ ਨਾ। ਤੇ ਇਹਨਾਂ ਨੇ ਇਹ ਕਰਕੇ ਉਸ ਤੋਂ ਬਾਅਦ ਜੇ ਤੁਸੀਂ ਸੋਚੋ, ਕਹਿੰਦੇ ਸ਼ਰਾਬ ਪੀਤੀ Colonel ਨੇ, ਜਦੋਂ ਹਸਪੀਟਲ ਲੈ ਗਏ ਉਹਨਾਂ ਦਾ ਮੈਡੀਕਲ ਹੋਇਆ, ਮੈਡੀਕਲ ਦੇ ਵਿੱਚ ਉਹ ਡਾਕਟਰ ਕਹਿੰਦਾ ਵੀ ਸ਼ਰਾਬ ਨਹੀਂ ਆਈ। ਇਹਦਾ ਮਤਲਬ ਇਹਨਾਂ ਨੇ ਆਪਣੇ ਬੰਦੇ ਬਚਾਉਣ ਦੀ ਪੂਰੀ ਟਿੱਲ ਲਾ ਲਈ, ਪੂਰਾ ਜ਼ੋਰ ਲਾ ਲਿਆ ਵੀ ਸਾਡੇ ਮੁਲਾਜ਼ਮ ਬਚ ਜਾਣ।
ਹੂੰ ਹੂੰ
ਮੈਂ ਅਫਸਰਾਂ ਨੂੰ ਹੁਣ ਵੀ ਕਹਿੰਦਾ, ਡੀਜੀਪੀ ਸਾਹਿਬ ਨੂੰ ਸਾਰਿਆਂ ਨੂੰ ਕਹਿੰਦਾ, ਇਹਨਾਂ ਦੇ ਬਾਈ ਨੇਮ ਪਰਚਾ ਦਿੱਤਾ ਜਾਵੇ। ਇਹੋ Colonel ਸਾਹਿਬ ਦੇ ਵਾਈਫ ਦੀ ਔਰ ਪਰਿਵਾਰ ਦੀ ਮੰਗ ਹੈ, ਬਾਈ ਨੇਮ ਪਰਚਾ ਦੇ ਕੇ ਤੁਰੰਤ ਡਿਸਮਿਸ ਕੀਤੇ ਜਾਣੇ ਚਾਹੀਦੇ ਨੇ। ਜੇ ਬੰਦੇ ਬਾਕੀ ਡਿਸਮਿਸ ਕੀਤੇ ਜਾ ਸਕਦੇ ਨਾ ਮੁਲਾਜ਼ਮਾਂ ਜਿਨ੍ਹਾਂ ਦੇ ਪਰਚਾ ਹੋਏ, ਜੇ ਅਸੀਂ ਬਰੀ ਹੋਏ ਡਿਸਮਿਸ ਆ, ਇਹ ਵੀ ਡਿਸਮਿਸ ਕੀਤੇ ਜਾਣੇ ਚਾਹੀਦੇ। ਕੋਰਟ ਦੇ ਵਿੱਚੋਂ ਜੋ ਆਰਡਰ ਹੋਣਗੇ ਬਾਅਦ ਦਾ ਫੈਸਲਾ ਬਾਅਦ ਚ ਹੋਏਗਾ। ਇਸ ਵੇਲੇ Colonel ਸਾਹਿਬ ਦੀ ਆਵਾਜ਼, ਉਹਨਾਂ ਦੀ ਵਾਈਫ ਦੀ, ਉਹਨਾਂ ਦੇ ਪਰਿਵਾਰ ਦੀ ਔਰ ਸਾਡੀ ਆਵਾਜ਼ ਹੋਵੇ, ਇਹਨਾਂ ਨੂੰ ਤੁਰੰਤ ਡਿਸਮਿਸ ਕੀਤਾ ਜਾਵੇ ਔਰ ਬਾਈ ਨੇਮ ਇਹਨਾਂ ਤੇ ਪਰਚਾ ਦਿੱਤਾ ਜਾਵੇ।
ਇਸ ਤੇ ਕੀ ਕਹੋਗੇ ਜਿਹੜੀ ਮੈਂ ਗੱਲ ਪਹਿਲਾਂ ਤੋਰੀ ਸੀ ਕਿ ਇਹ ਪੁਲਿਸ ਦੇ ਦਿਮਾਗ ਨੂੰ ਇਹ ਚੀਜ਼ਾਂ ਚੜ੍ਹ ਜਾਂਦੀਆਂ ਨੇ ਜਦੋਂ ਉਹਨਾਂ ਨੂੰ ਇੰਨੀ ਖੁੱਲ੍ਹ ਦੇ ਦਿੱਤੀ ਜਾਂਦੀ ਹੈ? ਹੁਣ ਵੀ ਅਸੀਂ ਰੋਜ਼ ਅਖਬਾਰ ਚੱਕਦੇ ਹਾਂ, ਇੱਕ ਦੋ ਇੱਕ ਦੋ ਇਨਕਾਊਂਟਰ ਹੁੰਦੇ ਨੇ। ਆਪਾਂ ਜਲੰਧਰ 'ਚ ਬੈਠੇ ਹਾਂ, ਆਪਣੇ ਤੋਂ ਦਸ ਕਿਲੋਮੀਟਰ ਪੰਦਰਾਂ ਕਿਲੋਮੀਟਰ ਦੂਰੀ ਤੇ ਆਦਮਪੁਰ ਹੈ, ਉੱਥੇ ਕੱਲ੍ਹ ਰਾਤੀ ਇਨਕਾਊਂਟਰ ਹੋਇਆ। ਹਰ ਰੋਜ਼ ਇਨਕਾਊਂਟਰ, ਹਰ ਰੋਜ਼ ਇਨਕਾਊਂਟਰ। ਇੰਨੀ ਖੁੱਲ੍ਹ ਪੁਲਿਸ ਨੂੰ ਦੇ ਦੇਣੀ ਚੰਗੀ ਮੰਨਦੇ ਹੋ ਤੁਸੀਂ, ਜਾਂ ਪੁਲਿਸ ਇਸ ਨੂੰ ਲੈਂਦੀ ਕਦੋਂ ਹੈ? ਤੁਸੀਂ ਵੀ ਪੁਲਿਸ ਦੇ ਵਿੱਚ ਰਹੇ ਹੋ, ਜਦੋਂ ਇੱਦਾਂ ਦੀ ਖੁੱਲ੍ਹ ਮਿਲ ਜਾਂਦੀ ਹੈ ਤਾਂ ਫਿਰ ਪੁਲਿਸ ਕਿਹੋ ਜਿਹੀ ਬੁਰਸ਼ਾਗਰਦੀ ਕਰਦੀ ਹੈ ਜਾਂ ਫਿਰ ਕਿਹੋ ਜਿਹੇ ਚੰਗੇ ਕੰਮ ਵੀ ਕਰਦੀ ਹੈ, ਇਹ ਜ਼ਰੂਰ ਚਾਨਣਾ ਪਾਓ। ਆਪਾਂ ਸਿਰਫ ਭੰਡਣਾ ਹੀ ਨਹੀਂ ਹੈ ਪੁਲਿਸ ਨੂੰ।
ਇਹ ਬੁਰਸ਼ਾਗਰਦੀ ਦਾ ਰਿਜ਼ਲਟ ਤੁਹਾਨੂੰ ਇੱਕ ਤੇ Colonel ਸਾਹਿਬ ਦਾ ਦੇ ਦਿੱਤਾ, ਠੀਕ ਹੈ ਨਾ।
ਹਾਂ।
ਇਹੋ ਜਿਹੀ ਬੁਰਸ਼ਾਗਰਦੀ ਜਦੋਂ ਪਹਿਲਾਂ ਵੇਲਿਆਂ ਤੇ ਹੁੰਦੀ ਸੀ, ਤੀਹ ਤੀਹ ਸਾਲ ਬਾਅਦ ਰਿਟਾਇਰ ਹੋਇਆਂ ਨੂੰ ਅੱਜ ਮਰਨ ਤੇ ਬੰਦੇ ਬੈਠੇ ਸਾਡੇ, ਜਿਨ੍ਹਾਂ ਨੇ ਬੁਰਸ਼ਾਗਰਦੀ ਕੀਤੀ ਸੀ, ਉਹਨਾਂ ਨੂੰ ਉਮਰ ਉਮਰ ਕੈਦ ਹੋ ਰਹੀ ਹੈ। ਇਹ ਨਵੇਂ ਭਰਤੀ ਹੋਏ ਨੇ, ਜਿਹੜੀ ਨਵੀਂ ਜਨਰੇਸ਼ਨ ਭਰਤੀ ਹੋਈ ਹੈ, ਮੈਂ ਉਹਨਾਂ ਨੂੰ ਵਾਰ-ਵਾਰ ਇਹੋ ਕਹਿਣਾ, ਸੋਚ ਸਮਝ ਕੇ ਕੰਮ ਕਰੋ, ਵਰਬਲੀ ਆਰਡਰਾਂ ਤੇ ਕੋਈ ਕੰਮ ਨਾ ਕਰੋ।
ਹੂੰ।
ਇਹ ਅਫਸਰਾਂ ਨੇ ਪੈਰ ਖਿੱਚ ਜਾਣਾ, ਪਿੱਛੇ ਫਸਣਾ ਤੁਸੀਂ ਹੈ। ਤੁਸੀਂ ਦੱਸੋ, ਪਿਛਲੇ ਕੇਸਾਂ ਦੇ ਵਿੱਚ ਕੋਈ ਅਫਸਰ ਅੰਦਰ ਦਿੱਤਾ?
ਹੂੰ।
ਇਸ ਕੇਸ ਦੇ ਵਿੱਚ ਕੋਈ ਐਸਐਸਪੀ, ਕੋਈ ਡੀਆਈਜੀ ਕੋਈ ਅੰਦਰ ਦਿੱਤਾ?
ਜੀ।
ਦਿੱਤੇ ਸਿਰਫ ਉਹੀ ਨਾ ਥੱਲੇ ਵਾਲੇ ਮੁਲਾਜ਼ਮ, ਕਿਉਂਕਿ ਉਹਨਾਂ ਬਾਈ ਆਰਡਰ ਕਹਿਤਾ ਪ੍ਰਮੋਸ਼ਨ ਦੇ ਦਾਂਗੇ। ਉਹ ਯਾਰ ਪ੍ਰਮੋਸ਼ਨ ਨਾ ਕੱਲੀ ਦੇਖੋ, ਜਨਤਾ ਦੇਖੋ, ਪਰਿਵਾਰ ਆਪਣਾ ਦੇਖੋ, ਪਿੱਛੇ ਤੁਸੀਂ ਵੀ ਦੇਖੋ ਨੌਕਰੀ ਕਰਨੀ ਹੈ। ਕੱਲੀ ਇਹ ਇੱਕ ਚੀਜ਼ ਨੂੰ ਨਾ ਦੇਖੋ। ਨਵੀਂ ਜਨਰੇਸ਼ਨ, ਨਵੇਂ ਭਰਤੀ ਮੁੰਡੇ ਕਾਲਜਾਂ ਚੋਂ ਨਿਕਲ ਕੇ ਆਏ ਨੇ, ਨਵੇਂ ਭਰਤੀ ਹੋ ਗਏ ਨੇ, ਉਹਨੂੰ ਅੱਗੇ ਦਾ ਫਿਊਚਰ ਨਹੀਂ ਪਤਾ ਅੱਗੇ ਕੀ ਹੋਣਾ, ਠੀਕ ਹੈ ਨਾ।
ਜੀ। ਹਾਂ।
ਫੜ ਕੇ ਮਾਰ ਦਿੱਤੇ ਜਾਂ ਫੜ ਕੇ ਐਨਕਾਊਂਟਰ ਕਰ ਦਿੱਤਾ, ਔਰ ਦੋਵਾਂ ਚੀਜ਼ਾਂ 'ਚ ਫਰਕ ਹੈ, ਐਨਕਾਊਂਟਰ ਕਰਨਾ ਔਰ ਐਨਕਾਊਂਟਰ ਹੋਣਾ, ਦੋਨਾਂ ਚੀਜ਼ਾਂ 'ਚ ਫਰਕ ਹੈ।
ਹਾਂ।
ਐਨਕਾਊ
ਇਹ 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 ਕਿੱਦਾਂ ਹੋ ਜਾਂਦਾ ਹੈ? ਤੁਸੀਂ ਵੀ ਤਾਂ ਜਾਂਦੇ ਰਹੇ ਹੋਵੋਗੇ ਇਨਵੈਸਟੀਗੇਸ਼ਨ ਕਰਨ, ਇਹ ਆਧਾਰ ਬਣਾਇਆ ਜਾਂਦਾ, ਇੱਕੋ ਜਿਹੀ ਸਟੋਰੀ ਹੈ ਕਿ ਅਸੀਂ ਫਲਾਨੀ ਜਗ੍ਹਾ ਤੇ ਗਏ ਅਸਲਾ ਕਰਨ ਦੇ ਲਈ, ਜ਼ਬਤ ਕਰਨ ਦੇ ਲਈ, ਫਲਾਨੀ ਜਗ੍ਹਾ ਤੇ ਉਹਨੇ ਦੱਸਿਆ ਪਿਆ ਹੋਇਆ ਤੇ ਜਦੋਂ ਪੁੱਟ ਰਹੇ ਸੀ ਉਹਨੇ ਉਹੀ ਅਸਲਾ ਚੱਕ ਕੇ ਪੁਲਿਸ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਇਹਦੇ 'ਚ ਮਾਰ ਦਿੱਤਾ। ਇੱਕੋ ਜਿਹੀਆਂ ਸਟੋਰੀਆਂ, ਇੱਕੋ ਜਿਹੀਆਂ ਸਟੋਰੀਆਂ। ਤੁਸੀਂ ਵੀ ਗਏ ਹੋਵੋਗੇ ਇਦਾਂ ਇਨਵੈਸਟੀਗੇਸ਼ਨ ਕਰਨ ਜਾਂ ਕਿਤੇ ਉਹ ਅਸਲਾ ਜ਼ਬਤ ਕਰਨ ਦੇ ਲਈ, ਕੀ ਆਪ ਹੀ ਕਰਾਉਂਦੇ ਨੇ ਮੁਲਾਜ਼ਮ ਦੇ ਕੋਲੋਂ ਵੀ ਭਾਈ ਤੂੰ ਹੀ ਪੱਟ, ਤੂੰ ਹੀ ਕੱਢ ਕਿੱਥੇ ਮੁਲਜ਼ਮ ਦੇ ਕੋਲੋਂ? ਇਦਾਂ ਹੁੰਦਾ ਹੈ ਕੰਮ?
ਇਹ ਤੁਹਾਨੂੰ ਪਤਾ ਕਿ ਜਿਸ ਬੰਦੇ ਨੇ ਅਸਲਾ ਰੱਖਿਆ, ਉਹਨੇ ਕੀ ਗੱਲ ਰਫਲ ਵੀ ਉੱਥੇ ਰੱਖੀ, ਉਹਨੇ ਰਫਲ ਦੇ ਵਿੱਚ ਜਿਹੜਾ ਅਸਲਾ ਲੋਡ ਕਰਕੇ ਵੀ ਰੱਖਿਆ, ਕੌਕ ਕਰਕੇ ਵੀ ਰੱਖਿਆ, ਬਈ ਜਦੋਂ ਚੱਕਿਆ ਤਾਂ ਨਾਲ ਹੀ ਗੋਲੀ ਮਾਰਤੀ, ਠੀਕ ਹੈ ਨਾ।
ਹਾਂ,
ਇਹਦਾ ਮਤਲਬ ਤੁਸੀਂ ਕਾਹਦੇ ਵਾਸਤੇ ਰਿਕਵਰੀ ਕਰਨਾ? ਫਿਰ ਤੁਸੀਂ ਆਪ ਹੀ ਕਰ ਲਓ, ਉਹਨੂੰ ਪਿੱਛੇ ਖੜਾ, ਤੁਸੀਂ ਆਪ ਰਿਕਵਰੀ ਕਰ ਲਓ। ਉਹਦੇ ਉਹਨੂੰ ਕਰਨ ਤੁਹਾਨੂੰ ਕਰਨ ਦੀ ਕੀ ਲੋੜ? ਉਹਨੂੰ ਕਰਨ ਦੀ ਕੀ ਲੋੜ? ਤੁਸੀਂ ਆਪ ਨਹੀਂ ਚੁੱਕ ਸਕਦੇ ਉੱਥੋਂ? ਉਹਨੂੰ ਪੁੱਛੋ ਕਿੱਥੇ ਆ ਵੀ ਜਦ ਬੰਦਾ ਫੜਿਆ ਤੁਸੀਂ ਉੱਥੇ ਖੜਾਓ,
ਨਿਸ਼ਾਨਦੇਹੀ ਕਰਾ ਕੇ ਉਹਨੂੰ ਪਿੱਛੇ ਕਰ ਲਓ।
ਉਹਨੂੰ ਪਿੱਛੇ ਕਰ ਲਓ ਵੀ ਇੱਥੇ ਰੱਖਿਆ ਵੀ ਇੱਥੋਂ ਕੱਢ। ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਕੁਛ, ਮੈਂ ਨਹੀਂ ਕਹਿੰਦਾ ਸਾਰੇ ਸਹੀ ਨੇ ਤੇ ਮੈਂ ਨਹੀਂ ਕਹਿੰਦਾ ਸਾਰੇ ਗਲਤ ਨੇ, ਕੁਛ ਹੋਣਗੇ, ਪਰ ਇੰਨੀ ਨੇਰਗਰਦੀ ਨਾ ਕਰੋ ਕਾਕਾ। ਜਿਹੜੇ ਸੁਣਦੇ ਹੋਵੋਗੇ ਨਾ ਆਵਾਜ਼, ਤੁਹਾਨੂੰ ਮੈਂ ਦੱਸ ਦੇਣਾ, ਇਹ ਨਿਬੜਨੀ ਮਗਰ ਤੁਹਾਡੇ ਬਜ਼ੁਰਗਾਂ ਨੂੰ ਪੈਣੀ ਹੈ। ਤੁਸੀਂ ਤੇ ਬਹਿ ਜਾਣਾ ਅੰਦਰ ਤੇ ਬਜ਼ੁਰਗ ਵਿਚਾਰੇ ਵੈਸੇ ਮਰ ਜਾਣੇ ਵੀ ਯਾਰ ਮੁੰਡਾ ਥਾਣੇਦਾਰ ਭਰਤੀ ਕਰਾਇਆ ਸੀ, ਜ਼ਿੰਦਗੀ ਰੁਲ ਗਈ ਜਿੱਦਾਂ ਤੇ ਮੇਰੇ ਨਾਲ ਹੋਈ ਹੈ।
ਹੂੰ।
ਆ ਮੈਂ ਵੀ, ਮੇਰਾ ਵੀ ਬੇਟਾ ਗਿਆ, ਮੇਰੀ ਮਾਂ ਗਈ, ਮੇਰਾ ਪਿਓ ਗਿਆ, ਸਿਰਫ ਮੇਰੇ ਸਦਮੇ ਕਰਕੇ ਕਿ ਯਾਰ ਮੁੰਡਾ ਥਾਣੇਦਾਰ ਭਰਤੀ ਕਰਾਇਆ ਸੀ, ਮੁੰਡਾ ਤੇ ਰੁਲ ਗਿਆ, ਮੁੰਡਾ ਤੇ ਮਰ ਗਿਆ। ਉਹ ਮੈਂ ਇਹਨਾਂ ਚੀਜ਼ਾਂ ਨੂੰ ਕਹਿੰਦਾ, ਜਿਹੜੇ ਥਾਣੇਦਾਰ ਜਾਂ ਮੇਰੀ ਬਾਤ ਸੁਣਦੇ ਹੋਗੇ ਨਾ, ਥੋੜਾ ਜਿਹਾ ਅਲਰਟ ਹੋ ਜਾਓ। ਕਿਸੇ ਨੇ ਤੁਹਾਡੇ ਮਗਰ ਨਹੀਂ ਖਲੋਣਾ, ਤੁਹਾਨੂੰ ਸਿਰਫ ਆਪਣਾ ਪਰਛਾਵੇਂ ਤੋਂ ਵੀ ਡਰ ਲੱਗਣਾ ਮੁੜ ਕੇ ਵੀ ਪਰਛਾਵਾਂ ਸਾਡਾ ਨਾਲ ਚੱਲਦਾ ਕਿ ਨਹੀਂ।
ਅੱਜ ਵੀ ਡਰਦੇ ਨੇ ਜਿਹੜੇ ਬੰਦੇ ਹੁਣ ਭੁਗਤ ਰਹੇ ਨੇ, ਕਹਿੰਦੇ ਜਵਾਨੀ 'ਚ ਤਾਂ ਚਲੋ ਸਜ਼ਾ ਹੋਣੀ ਇੱਕ ਅਲੱਗ ਕਿਸਮ ਦਾ ਹੁੰਦਾ ਹੈ, ਪਰ ਜਦੋਂ ਹੁਣ ਬੁਢਾਪੇ ਦੇ ਵਿੱਚ ਜਾ ਕੇ ਜੇਲ੍ਹ 'ਚ ਆਪਣੀਆਂ ਹੱਡੀਆਂ ਘਸਾਉਣੀਆਂ ਪੈਣਗੀਆਂ ਤਾਂ ਫਿਰ ਚੇਤਾ ਆਉਂਦਾ ਵੀ ਅਸੀਂ ਜੋ ਕੁਝ ਪਿੱਛੇ ਕੀਤਾ ਉਹ ਕਿੰਨਾ ਸਹੀ ਜਾਂ ਪਿੱਛੇ ਕਿੰਨਾ ਗਲਤ ਸੀ। ਆਖਰੀ ਸੰਦੇਸ਼ ਦੇ ਦਿਓ, ਕੀ ਕਹਿਣਾ?
ਮੈਂ ਆਖਰੀ ਸੰਦੇਸ਼ ਇਹੋ ਦੇਣਾ ਕਿ ਨਾਨਕ ਸਿੰਘ ਜੀ, ਬਣਦੀ ਕਾਰਵਾਈ ਕੀਤੀ ਜਾਵੇ, ਪਰਚਾ ਤਿੰਨ ਸੌ ਸੱਤ ਦਾ ਬਣਦਾ ਦਿੱਤਾ ਜਾਵੇ। ਜੇ ਨਹੀਂ ਦਿੱਤਾ ਜਾਂਦਾ, ਇਹਦਾ ਮਤਲਬ ਤੁਸੀਂ ਵੀ ਇਨਵੋਲਵ ਨਾਲ। ਇੱਕ ਸੌ ਵੀਹ ਵੀਹ ਚ ਮੈਂ ਸਰਕਾਰ ਕੋਲੋਂ ਮੰਗ ਕਰਦਾ ਵੀ ਇਹਨਾਂ ਨੂੰ ਵੀ ਨਾਲ ਰੱਖਿਆ ਜਾਏ, ਕਿਉਂਕਿ ਜੇ ਇਹਨਾਂ ਨੇ ਜਾਣਦਿਆਂ ਹੋਇਆ ਪਹਿਲਾਂ ਪਰਚਾ ਨਹੀਂ ਦਿੱਤਾ, ਇਹਦਾ ਮਤਲਬ ਇਹ ਨਾਲ ਨੇ ਔਰ ਇਹਨਾਂ ਦੀ ਸਹਿਮਤੀ ਥੱਲੇ ਸਭ ਕੁਝ ਹੋਇਆ।
ਹੂੰ। ਜੀ।
ਜਾਂ ਤੇ ਪਰਚਾ ਦਿੱਤਾ ਜਾਵੇ, ਤੁਰੰਤ ਉਹਨਾਂ ਤੇ ਐਕਸ਼ਨ ਕੀਤਾ ਜਾਵੇ, ਨਹੀਂ ਤੇ ਫਿਰ ਕੋਈ ਨਹੀਂ, ਹਾਈ ਕੋਰਟ ਆਰਡਰ ਕਰਾ ਕੇ ਕਰਵਾ ਲਾਂਗੇ, ਪਰਚਾ ਕਰਾਵਾਂਗੇ, ਮਗਰ ਨਹੀਂ ਹਟਦੇ, ਪਿੱਛੇ ਨਹੀਂ ਹਟਦੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਚੱਲਾਂਗੇ ਨਾਲ ਜੀ।
ਇਹ ਸਨ ਭੁਪਿੰਦਰ ਸਿੰਘ ਗੋਤਰਾ ਜੀ ਤੇ ਜਿਨ੍ਹਾਂ ਨੇ ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ। ਇਹ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਚਲਾਉਂਦੇ ਨੇ, ਪਰ ਤੇ ਇਸੇ ਦੇ ਨਾਲ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਨੇ ਕਿ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਨੇਰਗਰਦੀ, ਬੁਰਸ਼ਾਗਰਦੀ, ਅਸੀਂ ਲਗਾਤਾਰ ਰੋਜ਼ ਅਖਬਾਰ ਦੇ ਵਿੱਚ ਤਿੰਨ ਤੋਂ ਚਾਰ ਖਬਰਾਂ ਇਨਕਾਊਂਟਰ ਦੀਆਂ ਦੇਖ ਰਹੇ ਹਾਂ। ਇਨਕਾਊਂਟਰਾਂ ਨੂੰ ਗਲੋਰੀਫਾਈ ਕਰਕੇ ਪੇਸ਼ ਕੀਤਾ ਜਾ ਰਿਹਾ ਹੈ। ਹਾਲਾਂਕਿ ਇਨਕਾਊਂਟਰ ਹੋਣਾ ਸਰਕਾਰ ਦੀ ਬਹੁਤ ਚੰਗੀ ਪ੍ਰਾਪਤੀ ਨਹੀਂ ਹੁੰਦੀ, ਇਹ ਨਾਕਾਮੀਆਂ ਹੁੰਦੀਆਂ ਨੇ। ਤੁਸੀਂ ਜੇ ਤੁਹਾਨੂੰ ਕਿਸੇ ਦਾ ਇਨਕਾਊਂਟਰ ਕਰਨਾ ਪੈ ਰਿਹਾ, ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਤੁਸੀਂ ਉਹਨਾਂ ਨੂੰ ਰੀਹੈਬਿਲਿਟੇਟ ਨਹੀਂ ਕਰ ਪਾ ਰਹੇ, ਤੁਸੀਂ ਮੁੜ ਕੇ ਮੁੱਖ ਧਾਰਾ ਦੇ ਵਿੱਚ ਲਿਆਉਣ ਦੇ ਯੋਗ ਨਹੀਂ ਹੋ ਉਹਨਾਂ ਨੌਜਵਾਨਾਂ ਨੂੰ ਜਿਹੜੇ ਗਲਤ ਰਾਹ ਤੇ ਪੈ ਗਏ ਨੇ। ਬਹੁਤ ਗਲਤ ਕਿਸਮ ਦੀ ਇਹ ਬਿਰਤੀ ਚੱਲ ਰਹੀ ਹੈ ਤੇ Colonel ਸਾਹਿਬ ਨਾਲ ਜੋ ਕੁਝ ਹੋਇਆ ਉਸ ਤੇ ਵੀ ਇਹਨਾਂ ਨੇ ਆਪਣੀ ਬੇਬਾਕ ਟਿੱਪਣੀ ਰੱਖੀ ਹੈ। ਗੱਲਬਾਤ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਤੁਸੀਂ ਆਪਣੇ ਵਿਚਾਰ ਰਾਏ ਟਿੱਪਣੀਆਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।